ਕੋਈ ਬੂਟਾ ਪਿੰਡ ਤੋਂ ਜਿਹੜੀ ਆ ਲੜਾਈ ਦੀ ਜਿਹੜੀ ਖਬਰ ਆ ਰਹੀ ਹੈ ਕਿ ਗੋਲੀਆਂ ਵੀ ਚੱਲੀਆਂ, ਇਹ ਕੀ ਮਾਮਲਾ ਪੂਰਾ ਜੀ?
ਬੂਟਾ ਪਿੰਡ ਜੋ ਕੋਤਵਾਲੀ ਥਾਣੇ ਦਾ ਪਿੰਡ ਹੈਗਾ, ਉਹਦੇ ਵਿੱਚ ਅੱਜ ਮੇਲਾ ਚੱਲ ਰਿਹਾ ਸੀ ਕਬੱਡੀ ਦਾ ਜਾਂ ਟੂਰਨਾਮੈਂਟ ਵਗੈਰਾ, ਕਬੱਡੀ ਦੇ ਮੈਚ ਚੱਲ ਰਹੇ ਸੀ। ਸ਼ਾਮ ਨੂੰ ਈਵਨਿੰਗ ਟਾਈਮ ਤੇ ਕਿਸੇ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜੇ ਲੜਕੇ ਆ ਆਪਸ ਵਿੱਚ ਉੱਥੇ ਗੁੱਤਮ ਗੁੱਤਾ ਲੜਾਈ ਝਗੜਾ ਹੋਇਆ ਲੜਕਿਆਂ ਦਾ, ਉਹਦੇ ਵਿੱਚ ਗੋਲੀ ਵੀ ਚੱਲੀ ਹੈ। ਜੋ ਵਿਸਾਖਾ ਸਿੰਘ ਸਨ of Jarnail Singh ਹੈ, ਉਹਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ। ਇੱਕ ਅਮਨਦੀਪ ਸਿੰਘ ਉਰਫ ਅਮਨਾ, ਇਹ ਤਲਵਣ ਪਿੰਡ ਆ ਨੂਰਮਹਿਲ ਥਾਣੇ ਦਾ, ਉਹ ਵੀ ਮੇਲੇ 'ਚ ਆਇਆ ਸੀਗਾ, ਉਹਦੇ ਮੋਢੇ ਦੇ ਵਿੱਚ ਫੈਰ ਵੱਜਿਆ। ਅਸੀਂ ਡੀਪਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ। SHO ਸਾਹਿਬ ਮੌਕੇ ਤੇ ਆਏ ਆ, SHO city, ਕੋਤਵਾਲੀ, ਸਦਰ, ਸਾਰੇ ਸਬ ਡਿਵੀਜ਼ਨ ਦੇ, ਤੇ ਜਿਹੜੇ ਜਿਹੜੇ ਵੀ ਇਸ ਕਾਂਡ ਦੇ ਵਿੱਚ ਸ਼ਾਮਲ ਹੋਣਗੇ ਵਿਅਕਤੀ, ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਇਹ ਪੁਰਾਣੀ ਰੰਜਿਸ਼ ਸੀ ਕੋਈ ਇਹਨਾਂ ਦੀ?
ਹੁਣ ਬਰੀਫ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰਕੇ ਡੂੰਘਾਈ ਨਾਲ ਪੁੱਛਗਿੱਛ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਕੁਝ ਬੰਦੇ ਰਾਉਂਡ ਆਫ ਵੀ ਕੀਤੇ?
ਜਿਹੜੇ ਰਾਉਂਡ ਅਪ ਕੁਛ ਕੀਤੇ ਆ, ਉਹ ਵੈਰੀਫਾਈ ਕਰ ਰਹੇ ਹਾਂ ਅਸੀਂ। ਮੇਲਾ ਚੱਲ ਰਿਹਾ ਸੀ ਨਾ, ਕਾਫੀ ਰਸ਼ ਸੀਗਾ। ਡੀਪਲੀ ਇਨਵੈਸਟੀਗੇਸ਼ਨ ਕਰਕੇ ਮੁਕੱਦਮਾ ਦਰਜ ਕਰਦੇ।
ਠੀਕ ਸਰ, ਦੋ ਦੋ ਬੰਦੇ ਇੰਜਰਡ ਹੋਏ ਆ, ਇਸ ਤੋਂ ਇਲਾਵਾ ਹੋਰ ਕੋਈ ਹੈ ਜੀ ਕੋਈ ਇਨਫੋਰਮੇਸ਼ਨ?
Thank ਹਾਂ, ਦੋ ਹੋਏ ਸਿਰਫ, ਦੋ ਹੋਏ।
ਠੀਕ ਹੈ, ਕੀ ਗੱਲ ਹੋਈ ਜੀ?
ਹਾਂਜੀ ਭਾਈ, ਅੱਜ ਸਾਡੇ ਪਿੰਡ ਮੇਲਾ ਚੱਲਦਾ ਪਿਆ, ਕਬੱਡੀਆਂ ਚੱਲਦੀਆਂ ਪਈਆਂ ਸੀਗੀਆਂ ਅਤੇ ਮੇਰਾ ਇੱਕ ਦੋਸਤ ਸੀਗਾ, ਮੈਂ ਅਤੇ ਉਹ ਦੋਨੋਂ ਮੋਟਰਸਾਈਕਲ 'ਤੇ ਬੈਠੇ ਸੀਗੇ ਅਤੇ ਇੱਧਰੋਂ 15-16 ਜਣੇ ਆਏ ਅਤੇ ਇਹਨਾਂ ਨੂੰ ਤਾਂ ਮੈਂ ਜਾਣਦਾ ਨਹੀਂ ਹੈਗੇ ਕੌਣ ਆ। ਮੇਰੇ ਪਿੰਡ ਦਾ ਇੱਕ ਸੱਤੂ ਹੈਗਾ ਅਤੇ ਇੱਕ ਮੁੰਡਾ ਪੰਮਾ ਹੈਗਾ, ਉਹ ਰਹਿੰਦਾ ਟਾਹਲੀ ਛੰਨਾ। ਅਤੇ ਸੱਤੂ ਤਿੰਨ ਭਰਾ ਸੀਗੇ ਅਤੇ ਉਹ ਸੀਗੇ ਅਤੇ ਇਹ 6-7 ਜਣੇ ਸੀਗੇ ਅਤੇ ਆ ਕੇ ਮੇਰੇ ਨਾਲ ਉੱਥੇ ਬਹਿਸ ਬਸਾਈ ਕਰਨ ਲੱਗ ਪਏ। ਬਹਿਸ ਬਸਾਈ ਕਰਦਿਆਂ ਕਰਦਿਆਂ ਅਤੇ ਮੈਨੂੰ ਇਹਨਾਂ ਨੇ ਉੱਥੇ ਫਾਇਰ ਕਰਨੇ ਸ਼ੁਰੂ ਕਰਤੇ। ਉੱਥੇ ਅਸੀਂ ਆਪਸ 'ਚ ਘੁਲਦੇ ਫਿਰਦੇ ਰਹੇ ਆਪਸ ਦੇ ਵਿੱਚ, ਹੁਣ ਜਾਨ ਤਾਂ ਬਚਾਉਣੀ ਸੀਗੀ। ਉੱਥੇ ਮੇਰੇ ਪੱਟ 'ਤੇ ਗੋਲੀ ਲੱਗ ਗਈ।
ਇਹ ਕਿਹੜੇ ਪਿੰਡ 'ਚ ਮੇਲਾ ਚੱਲਦਾ ਹੈ?
ਬੂਟ ਭਾਈ, ਬੂਟਾਂ ਭਾਈ।
ਹਾਂਜੀ, ਬੂਟਾ ਪਿੰਡ।
ਹਾਂਜੀ।
ਇਹ ਕਿੰਨੇ ਬੰਦੇ ਸੀਗੇ ਜਿਹੜੇ ਆਏ?
ਇਹ 15-16 ਭਾਈ ਬੰਦੇ ਸੀਗੇ। ਹਾਂਜੀ, ਉੱਥੇ ਭਾਈ ਘੁਲਦੇ ਰਹੇ ਆਪਸ ਦੇ ਵਿੱਚ। ਇੱਕ ਬੰਦੇ ਨੇ ਮੇਰੇ ਲੱਤ 'ਤੇ ਫੈਰ ਮਾਰਿਆ, ਜਿਹੜਾ ਇਹਨਾਂ ਦੇ ਮਗਰ ਖੜ੍ਹਾ ਸੀਗਾ ਨਾ, ਉਹ ਮੇਰੇ ਫੈਰ ਮਾਰਨ ਲੱਗਾ ਅਤੇ ਮੈਂ ਇਹਨੂੰ ਫੜ ਲਿਆ। ਉਹ ਕਰਦੇ ਕਰਦੇ ਇਹਦੇ ਵੀ ਮੋਢੇ 'ਤੇ ਫੈਰ ਉਹੀ ਬੰਦਾ ਮਾਰ ਗਿਆ। ਉੱਥੇ ਫਿਰ ਭਾਈ ਹੱਥੋਂ ਪਾਈ ਇਹ ਕੰਮ ਚੱਲਦਾ ਰਿਹਾ। ਇਹਨਾਂ ਦਾ ਬੰਦਾ ਇੱਕ ਅਸੀਂ ਇੱਥੇ ਪੰਜਾਬ ਚੌਂਕੀ ਵੀ ਫੜਾਇਆ ਹੋਇਆ ਵਾ ਅਤੇ ਕਾਫੀ ਉੱਥੇ ਹੰਗਾਮਾ ਹੋਇਆ ਭਾਈ।
ਠੀਕ, ਇਹ ਕਿੰਨੇ ਬੰਦੇ ਇੰਜਰਡ ਹੈ?
ਇਹ
ਇੱਕ ਤੁਸੀਂ ਆ, ਨਾਲ ਜਿਹੜੇ ਨਾਲ ਦੂਜੇ ਭਾਈ ਉਹ?
ਉਹ ਆਪਣੇ ਮੇਰਾ ਫਰੈਂਡ ਹੀ ਸੀਗਾ, ਲੱਖਣ ਕਲਾਂ ਤੋਂ ਸੀਗਾ, ਉਹ ਉੱਦਾਂ ਬੈਠਾ ਹੋਇਆ ਸੀਗਾ ਮੇਰੇ ਨਾਲ ਆ ਕੇ।
ਅੱਛਾ ਜੀ।
ਹਾਂਜੀ। ਅਤੇ ਫਿਰ ਭਾਈ ਮੇਰੇ ਭਰਾ ਭਰੂ ਆਏ ਅਤੇ ਫਿਰ ਉਹਨਾਂ ਨੇ ਉੱਥੇ ਹੱਥੋਂ ਪਾਈ ਹੋਏ ਅਤੇ ਇਹਨਾਂ ਕੋਲ ਪਿਸਤਲ ਪੁਸਤਲ ਖੋਹੇ।
ਠੀਕ ਹੈ।
ਹਾਂਜੀ, ਉਹਨਾਂ ਦੇ ਵਿੱਚੋਂ ਇੱਕ ਮੈਗਜ਼ੀਨ ਜਿਹੜਾ ਸਾਡੇ ਕੋਲ ਆਇਆ ਵਾ, ਇੱਕ ਮੁੰਡਾ ਲੈ ਕੇ ਭੱਜ ਗਿਆ, ਇੱਕ ਮੁੰਡਾ ਪੰਮਾ ਲੈ ਕੇ ਭੱਜ ਗਿਆ ਅਤੇ ਇੱਕ ਇਹਦਾ ਸਾਥੀ ਆ ਹੋਰ, ਉਹ ਲੈ ਕੇ ਭੱਜ ਗਿਆ। ਅਤੇ ਉਹ ਆਪਾਂ ਉੱਥੇ ਜਿਹੜਾ ਮੈਗਜ਼ੀਨ ਸੀਗਾ ਉਹ ਆਪਾਂ ਫੜਾ ਤਾ ਇੱਥੇ ਚੌਂਕੀ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੱਖਣ ਸਿੰਘ ਹੈ ਜੀ, ਲਖਣ ਕਲਾਂ ਦੇ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਸਾਹਮਣੇ ਦੇਖੋ ਭਾਜੀ, ਸਾਹਮਣੇ।
ਮੈਂ ਭਾਈ ਅਚਾਨਕ ਹੀ ਬੂਟਾ ਪਿੰਡ ਦੇ, ਕਹਿੰਦਾ ਮੈਂ ਸਾਡੇ 17 ਤਰੀਕ ਨੂੰ ਪ੍ਰੋਗਰਾਮ ਸੀ, ਅਸੀਂ ਸੱਦਾ ਦੇਣ ਹੀ ਆਏ ਸੀ ਇੱਥੇ ਪਿੰਡ 'ਚ। ਸਾਡੇ ਪ੍ਰੋਗਰਾਮ ਹੈ ਘਰੇ 17 ਤਰੀਕ ਦਾ ਜਿਹੜੇ ਦਾ, ਅੱਜ ਹੈਗੀ 15 ਅਤੇ ਸਾਡੇ 17 ਤਰੀਕ ਨੂੰ ਅਸੀਂ ਪਾਠ ਰੱਖੀਦਾ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਦਾ ਮੇਲਾ ਕਰਵਾਈਦਾ, ਹਰ ਪਿੰਡ ਨੂੰ ਪਤਾ ਵਾ। ਮੈਂ ਅਚਾਨਕ ਹੀ ਨਾ ਮੇਰੀ ਜੇਬ 'ਚ ਪ੍ਰਸ਼ਾਦ ਵੀ ਆ, ਵੇਖੋ, ਕਹਿਣ ਦਾ ਮਤਲਬ ਆਪਣੇ ਕੋਲ ਸਬੂਤ ਹੈ। ਵੇਖੋ, ਮੈਂ ਅਚਾਨਕ ਹੀ ਨਾ ਗੇਟ ਦੇ ਬਾਹਰ ਪਹੁੰਚਿਆ, ਇਹ ਭਾਜੀ ਮੇਰੇ ਕੋਲ ਖੜ੍ਹੇ ਹੋ ਗਏ ਅਚਾਨਕ ਹੀ।
ਕਿਹੜੇ ਗੇਟ ਦੇ ਬਾਹਰ?
ਮੈਂ ਮੇਨ ਗੇਟ 'ਤੇ, ਉੱਥੇ ਕੁੜੀਆਂ ਦੀ ਕਬੱਡੀ ਹੋ ਰਹੀ ਸੀ, ਛਿੰਝ ਮੇਲਾ ਸੀ, ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ। ਅਤੇ ਮੈਂ ਅਚਾਨਕ ਹੀ ਪਹੁੰਚਿਆ, ਭਾਜੀ ਮੇਰੇ ਕੋਲ ਖੜ੍ਹੇ ਹੋ ਗਏ। ਭਾਈ ਮੈਨੂੰ ਕਹਿੰਦਾ, ਭਾਈ ਕਿੱਦਾਂ? ਮੈਂ ਕਿਹਾ ਠੀਕ ਠਾਕ ਆ। ਅਤੇ ਅਚਾਨਕ ਹੀ 10-12 ਮੁੰਡੇ ਆਏ ਅਤੇ ਉਹਨਾਂ ਨੇ ਚਾਰ ਰਿਵਾਲਵਰ ਕੱਢੇ ਅਤੇ ਖੜ੍ਹੇ ਟਾਈਮ ਤਿੰਨ ਸਾਨੂੰ ਪਤਾ ਲੱਗੇ ਆ ਅਤੇ ਇੱਕ ਲੈ ਕੇ ਭੱਜ ਗਿਆ। ਅਤੇ ਇਹ ਇੱਕ ਵਾਰਦਾਤ ਹੋਈ ਆ, ਇਹਨਾਂ ਸਾਡੇ ਬੰਦੇ 'ਤੇ ਗੋਲੀ ਮਾਰ ਦਿੱਤੀ ਅਤੇ ਉਹ ਜ਼ਿਆਦਾ ਰੱਜੇ ਪਏ, ਇਹਨਾਂ ਦਾ ਮੁਲਾਜ਼ਾ ਚੈੱਕ ਕਰੋ, ਇਹ ਜ਼ਿਆਦਾ ਰੱਜੇ ਪਏ, ਬਿਲਕੁਲ ਟੈਡ ਹੋਏ ਪਏ ਆ, ਇਹਨਾਂ ਨੂੰ ਕੋਈ ਪਤਾ ਨਹੀਂ, ਇਹਨਾਂ ਨੇ ਆਪਣੇ ਬੰਦੇ 'ਤੇ ਆਪੇ ਗੋਲੀ ਮਾਰ ਲਈ। ਵੇਖੋ,
ਨਹੀਂ, ਜਿਹਦੇ ਗੋਲੀ ਵੱਜੀ ਆ ਉਹ ਇੱਕ ਇਹਨਾਂ ਦਾ ਬੰਦਾ ਸੀ, ਦੂਜਾ?
ਦੂਜਾ ਸਾਡਾ ਬੰਦਾ ਸੀ, ਸਾਡੇ ਬੰਦੇ ਦਾ ਨਾਂ ਸਾਬੀ ਹੈ ਜੀ। ਉਹ ਬਿਲਕੁਲ ਵੇਖ ਲਓ, ਮੁਲਾਜ਼ਾ ਕਰਾ ਕੇ ਵੇਖੋ, ਕੋਈ ਵੀ ਆ, ਗੁਰਦੁਆਰੇ 'ਚ ਵੀਡੀਓ ਵੇਖੋ ਜਾ ਕੇ।
ਇਹ ਬੰਦੇ ਕਿੱਥੇ ਦੇ ਸੀ ਜਿਹਨਾਂ ਨੇ ਗੋਲੀਆਂ ਚਲਾਈਆਂ?
ਸਰ ਪਤਾ ਨਹੀਂ ਆਪਾਂ ਨੂੰ ਸਰ, ਮੈਂ ਤਾਂ ਅਚਾਨਕ ਹੀ ਗਿਆ, ਮੈਨੂੰ ਨਹੀਂ ਇੰਨਾ ਪਤਾ ਕਿੱਥੋਂ ਦੇ ਰਹਿਣ ਵਾਲੇ ਆ।
ਕਿੰਨੇ ਕੁ ਬੰਦੇ ਸੀ ਇਹ?
ਇਹ 7 ਤੋਂ 8 ਬੰਦੇ ਸੀ ਅਤੇ ਬਾਕੀ ਅਣਪਛਾਤੇ ਭੱਜ ਗਏ ਆ, ਹੈ ਜ਼ਿਆਦਾ ਜਾਣੇ ਸੀ ਅਤੇ ਚਾਰਾਂ ਬੰਦਿਆਂ ਕੋਲ ਰਿਵਾਲਵਰ ਸੀ।
ਕਿੰਨੀਆਂ ਰੌਂਡ ਗੋਲੀਆਂ ਚਲਾਈਆਂ ਉਹਨਾਂ ਨੇ?
ਇਹਨਾਂ ਨੇ 10-12 ਗੋਲੀਆਂ ਚਲਾਈਆਂ। ਪਹਿਲਾਂ ਇਹਨਾਂ ਫਾਇਰ ਕੱਢੇ ਉੱਦਾਂ ਹੀ ਫੋਕੇ ਅਤੇ ਦੋ ਭਾਈ ਦੇ ਵੱਜ ਗਈਆਂ, ਦੋ ਤਿੰਨ ਉਹਦੇ ਵੱਜੀਆਂ ਹੋਣਗੀਆਂ ਅਤੇ ਅਚਾਨਕ ਇੱਦਾਂ ਦਾ ਹਾਦਸਾ ਹੋ ਗਿਆ ਵਾ ਅਤੇ ਇਹ ਬੰਦਾ ਡਿੱਗ ਗਿਆ। ਅਸੀਂ ਆਪਣਾ ਬੰਦਾ ਲੈ ਕੇ, ਕਹਿਣ ਦਾ ਮਤਲਬ ਅਸੀਂ ਮਿੰਟੋ ਮਿੰਟ ਗੱਡੀ ਦੇ ਵਿੱਚ ਅਸੀਂ ਆ ਉਰਲੇ ਬੰਨੇ ਕਿਹੜਾ ਪਿੰਡ ਹੈ, ਬਾਦਸ਼ਾਹਪੁਰ ਦੇ ਲਾਗੇ ਆਣ ਕੇ ਇੱਕ ਬੰਦਾ ਫੜ ਕੇ ਜਿਹੜਾ ਭੱਜਾ ਸੀ ਗੋਲੀ ਮਾਰ ਕੇ ਆਪਣੇ ਬੰਦੇ ਦੀ, ਅਸੀਂ ਅਚਾਨਕ ਹੀ ਫੜ ਕੇ ਉਹ ਕਤਵਾਲੀ ਥਾਣੇ, ਕਤਵਾਲੀ ਵੀ ਕਤਵਾਲੀ ਛੱਡ ਕੇ ਆਏ ਹਾਂ। ਅਤੇ ਮੈਂ ਅਚਾਨਕ ਹੀ ਆਪਣੇ ਭਾਈ ਨੂੰ ਚੱਕਿਆ, ਗੱਡੀ ਲੈ ਕੇ ਅਸੀਂ ਆ ਗਏ। ਅਸੀਂ ਕਿਹਾ, ਅਸੀਂ ਮੈਡਮ ਨਾਲ ਗੱਲ, ਅਸੀਂ ਬੰਦਿਆਂ ਨਾਲ ਕੀਤੀ, ਆਮ ਪਾਰਟੀ ਨਾਲ ਗੱਲ ਕੀਤੀ ਆ। ਅਸੀਂ ਕਿਹਾ ਅਸੀਂ ਤੁਹਾਨੂੰ ਸਬੂਤ ਦਿੰਦੇ ਹਾਂ, ਖੜ੍ਹੇ ਟਾਈਮ ਵੇਖੋ, ਅਸੀਂ ਬੰਦੇ ਫੜੇ ਹੋਏ ਆ। ਬਾਕੀ ਹੁਣ ਇਹ ਇਹਨਾਂ ਦਾ ਕੰਮ ਜਾਣੇ ਅਤੇ ਆਪ ਜਾਣਨ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਮੇਰਾ ਨਾਮ ਸਰਜੀਤ ਸਿੰਘ, ਬੂਟ ਪਿੰਡ ਦੇ।
ਕਿਹੜੇ ਪਿੰਡ ਦੇ? ਠੀਕ ਹੈ, ਕੀ ਗੱਲ ਹੋ ਗਈ?
ਭਾਜੀ, ਉੱਥੇ ਵਿਰੋਧੀ ਪਾਰਟੀ ਨੇ ਭਾਜੀ ਤੇ ਗੋਲੀਆਂ ਚਲਾਈਆਂ। ਹਾਂਜੀ, ਉਹਨਾਂ ਕੋਲ ਤਿੰਨ ਹਥਿਆਰ ਸੀਗੇ, ਪਿਸਟਲ ਸੀ।
ਕਿਹਨਾਂ ਨੇ ਚਲਾਈਆਂ?
ਹਾਂਜੀ, ਜਿਹੜੇ ਮੁੰਡੇ ਅੱਗੋਂ ਸੀਗੇ ਉਹ ਹੈਗੇ ਸੀ 10-12 ਸੀਗੇ, ਬਾਕੀ ਕੋਈ ਜਾਣਦੇ ਆ ਬੰਦਿਆਂ ਨੂੰ। ਇਹ ਜਸਵਿੰਦਰ, ਇੱਕ ਦਾ ਨਾਂ ਘੰਟੀ ਘੰਟੀ ਕਹਿੰਦੇ ਆ ਤੇ ਇੱਕ ਦਾ ਨਾਂ ਬਿੱਲਾ ਪਤਲਾ ਜਿਹਾ, ਠੀਕ ਹੈ।
ਅੱਛਾ, ਕੀ ਗੱਲ ਕੀ ਹੋਈ, ਕੀ ਰੰਜਿਸ਼ ਕੀ ਸੀ?
ਬਾਕੀ ਪਤਾ ਨਹੀਂ ਸੀਗਾ, ਇਹ ਖੜੇ ਸੀਗੇ ਤੇ ਉਹ ਆਏ ਆ ਤੇ ਗੁਰਦੁਆਰੇ ਉਹ ਨਿਕਲੇ ਆ ਤੇ ਉਹਨਾਂ ਗੋਲੀਆਂ ਚਲਾਤੀਆਂ ਉੱਥੇ।
ਅੱਛਾ, ਕਿੰਨੇ ਬੰਦੇ ਹੋਏ ਉੱਥੇ ਇੰਜਰਡ?
ਹਾਂਜੀ, ਉਹ ਬੰਦੇ ਜ਼ਖਮੀ, ਇੱਕ ਉਹਨਾਂ ਆਪਦੇ ਬੰਦੇ ਤੇ ਗੋਲੀ ਮਾਰੀ, ਜਿੱਦਾਂ ਕਿ ਦੂਸਰੇ ਬੰਦੇ ਤੇ ਮਾਰੀ, ਵੱਜ ਉਹਨਾਂ ਦੇ ਆਪਦੇ ਤੇ ਗਈ, ਫਿਰ ਇੱਕ ਉਹਨਾਂ ਇੱਕ ਤੇ ਮਾਰੀ ਬਾਅਦ 'ਚ।
ਅੱਛਾ,
ਹਾਂਜੀ, ਤਿੰਨ ਪਿਸਟਲ ਸੀਗੇ ਉਹਨਾਂ ਕੋਲ।
ਤਿੰਨ ਪਿਸਟਲ।
ਹਾਂਜੀ।
ਠੀਕ ਹੈ, ਤੇ ਕੀ ਪਿੰਡ ਦੇ ਹੀ ਉਹ ਵੀ?
ਹਾਂਜੀ, ਨਹੀਂ, ਇਹ ਇੱਕ ਮੁੰਡਾ, ਦੋ ਮੁੰਡੇ ਪਿੰਡ ਦੇ ਆ ਤੇ ਇੱਕ ਮੁੰਡਾ ਬਾਹਰ ਲਾਂਭਤਾ, ਬਾਕੀ ਜਿਹੜੇ ਹੈਗੇ ਆ ਪੰਜ ਛੇ ਉਹ ਪਤਾ ਨਹੀਂ ਭਾਈ ਅਣਪਛਾਤੇ ਕਿਹੜੇ ਸੀਗੇ।
ਹਾਂ,
ਉਹ ਇਹਨਾਂ ਦੇ ਨਾਲ ਆਏ ਸੀਗੇ ਤੇ ਉਹਨਾਂ ਜਾਣੀ ਕਿ ਡਰੱਗਸ ਵਗੈਰਾ ਕੀਤੇ ਹੋਏ ਸੀ।
ਅੱਛਾ, ਨਸ਼ਾ ਕੀਤਾ ਹੈ ਮੁੰਡੇ ਨੇ, ਠੀਕ ਹੈ।
ਹਾਂਜੀ।
ਨਹੀਂ ਕੋਈ ਗੁੱਟਬਾਜ਼ ਸੀ?
ਹਾਂਜੀ।
ਗੁੱਟਬਾਜ਼ ਕੋਈ ਲੜਾਈ ਹੋਈ ਗੁੱਟਬਾਜ਼?
ਨਹੀਂ, ਕੁੱਟਮਾਰ ਤੋਂ
ਨਹੀਂ, ਗੁੱਟਬਾਜ਼ੀ ਸੀ ਕੋਈ?
ਨਹੀਂ, ਪਤਾ ਨਹੀਂ ਜੀ ਕੀ ਮਕਸਦ ਸੀ, ਇਹ ਨਹੀਂ ਪਤਾ ਭਾਜੀ। ਉਹਨਾਂ ਡਾਇਰੈਕਟਲੀ ਜਾਣੀ ਕਿ ਆਏ ਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਵੀ ਇਹਨਾਂ ਦੇ ਇੱਕ ਲੱਗੀ ਆ ਤੇ ਇੱਕ ਉਹਨਾਂ ਦੇ ਲੱਗੀ, ਚਲਾਈਆਂ ਉਹਨਾਂ ਕਾਫੀ ਆ ਜਾਣੀ ਕਿ ਇਸ ਕਰਕੇ।
ਕਿੰਨੀਆਂ ਗੋਲੀਆਂ ਚਲਾਈਆਂ?
kapurthala ਤੋਂ ਕਮਲਜੀਤ ਕੌਰ ਦੀ ਰਿਪੋਰਟ।